ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਵੀਡੀਓ ਲੈ ਕੇ ਆਏ ਹਾਂ ਅਸੀਂ ਖੇਤੀਬਾੜੀ ਦੇ ਸੰਦਾਂ ਦੇ ਨਾਲ ਰਿਲੇਟਡ। ਤੇ ਅੱਜ ਮੈਂ ਖੜਾਂਗਾ ਦਿੱਤੂਪੁਰ ਜੱਟਾਂ, ਪਟਿਆਲਾ ਭਾਦਸੋਂ ਰੋਡ ਤੇ, ਤੇ ਬਾਈ ਸੱਤੇ ਕੋਲੇ ਆਏ ਸੀਗੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਜਵੰਦਾ ਜੀ ਵੀਰੇ?
ਵਧੀਆ। ਤੇ ਆਹ ਟਰਾਲੀਆਂ?
ਹਾਂਜੀ ਬਾਈ ਜੀ, 11 6.5 ਆ ਟਰਾਲੀ।
ਠੀਕ ਆ ਬਾਈ।
ਤੇ ਪੂਰੀ ਵਧੀਆ ਜਹਾਜੀ ਫਰਸ਼ ਆ ਬਾਈ, ਜੈਕ ਵਾਲੀ ਟਰਾਲੀ ਆ, ਜੈਕ ਵੱਡਾ ਲੱਗਿਆ 5 ਇੰਚੀ।
ਤੇ ਇਹਦੀ ਡਿਮਾਂਡ ਕੀ ਆ ਤੁਹਾਡੀ ਤੇ
ਡਿਮਾਂਡ ਬਾਈ 1,65,000 ਆ ਆਪਣੀ।
ਕਿੰਨੇ ਕੁ ਬਣ ਜੂ?
ਕਰ ਦਾਂਗੇ ਬਾਈ, ਮਾਣ ਤਾਣ ਜਿੰਨਾ ਹੋ ਸਕੂ ਉਨਾ ਕਰ ਦਾਂਗੇ ਬਾਈ।
ਅੱਛਾ, ਤੇ ਆਹ ਟਰਾਲੀ ਖੜੀ ਆ ਇੱਕ।
ਹਾਂਜੀ ਹਾਂਜੀ, ਇਹ ਵੀ 11 6.5 ਆ ਬਾਈ, ਜੈਕ ਵਾਲੀ ਆ।
ਠੀਕ ਆ।
ਇਹਦਾ ਗਾਟਾ ਜਣੀ ਤਕੜਾ ਆ, 10 ਇੰਚੀ ਆ ਤੇ ਜੈਕ ਵਗੈਰਾ ਲੱਗਿਆ ਹੋਇਆ, ਟਾਇਰ ਟੱਪਾ ਪੂਰਾ ਵਧੀਆ।
ਤੇ ਜੈਕ ਕਿੰਨੇ ਇੰਚੀ, ਪੰਪ ਕਿੰਨੇ ਇੰਚੀ ਇਹ 'ਚ?
ਇਹ 4 ਇੰਚੀ ਆ ਜੀ।
ਤੇ ਇਹਦੇ ਟੋਲ ਵੀ ਵੱਡਾ ਲੱਗਿਆ ਹੋਇਆ।
ਹਾਂ, ਟੂਲ ਵਗੈਰਾ ਲੱਗੇ ਹੋਇਆ ਤੇ ਪੂਰੀ ਹੈਵੀ ਟਰਾਲੀ ਆ, ਬਿੱਡ ਬੁੱਡ ਵੀ ਵੱਡਾ ਲੱਗਿਆ ਹੋਇਆ ਬਾਈ ਤੇ ਵਿੱਚੋਂ ਸਾਫ਼ ਆ ਪੂਰੀ।
ਤੇ ਟਾਇਰ ਇਹਦੇ?
ਇਹ ਆਪਾਂ 1,70,000 ਦੀ ਕਹਿੰਦੇ ਆ ਬਾਈ।
ਠੀਕ ਹੈ। ਤੇ ਜਿਹੜੀ ਆਹ ਟਰਾਲੀ ਖੜੀ ਆ ਇੱਕ ਇੱਧਰ,
ਇਹ ਹੈਗੀ ਆ 612 ਜੀ।
612,
ਹਾਂਜੀ, ਇਹ ਵੀ ਜੈਕ ਵਾਲੀ ਆ। ਇਹਦੇ ਨਾਲ ਆਪਾਂ ਜਾਲ ਵੀ ਦੇ ਦਾਂਗੇ ਤੂੜੀ ਵਾਲਾ ਤੇ ਇਹਦੇ ਨਾਲ ਦੂਜਾ ਬਿੱਡ ਵੀ ਦੇ ਦਾਂਗੇ ਆਪਾਂ ਕਣਕ ਜੀਰੀ ਵਾਲਾ।
ਜਾਲ ਵੀ ਨਾਲ ਹੀ ਦੇਣਾ ਹੈਗਾ। ਠੀਕ ਹੈ। ਇਹਦੀ ਕੀ ਡਿਮਾਂਡ ਹੈ?
ਇਹਦੀ ਇੱਕ ਵੀਹ ਡਿਮਾਂਡ ਕਰਦੇ ਆ ਬਾਈ, ਹੋਰ ਬਾਕੀ ਕਰ ਦਾਂਗੇ ਡਿਸਕਾਊਂਟ ਮੌਕੇ ਤੇ।
ਕੋਈ ਮਾਣ ਤਾਣ ਮੈਂ ਲੱਖ 'ਚ ਬਣ ਜੂ?
ਇੱਕ ਦਸ ਦੀ ਦੇ ਦਾਂਗੇ ਜੀ। ਹੋਰ ਦੱਸੋ।
ਠੀਕ। ਤੇ ਆਹ ਟਰਾਲੀ ਖੜੀ ਆ ਇੱਕ,
ਇਹ ਵੀ 612 ਬਾਈ, ਤੂੜੀ ਵਾਲੀ ਆ, ਜੈਕ ਹੈ ਨਹੀਂ, ਸਾਦੀ ਆ, ਬੇਦਾਗ ਟਾਇਰ ਨੇ, ਟਰਾਲੀ ਚੰਗੀ ਆ ਇਹ ਵੀ।
ਤੇ ਇਹਦੀ ਕੀ?
ਇਹ ਆਪਾਂ ਦੇ ਦਾਂਗੇ 85,000 ਦੀ ਦੇ ਦਾਂਗੇ ਬਾਈ।
ਠੀਕ ਹੈ। ਤੇ ਇੱਧਰ ਆ ਤੁਹਾਡੇ ਤਵੀਆਂ, ਹਲ,
ਇਹ ਹੈਰੋਂ ਖੜੀ 8-8 ਦੀਆਂ ਤਵੀਆਂ ਨੇ ਤੇ 11 ਹਲ ਨੇ ਪਿੱਛੇ ਤੇ ਸੁਹਾਗਾ 10 ਫੁੱਟਾ ਪਿਆ ਬਾਈ, ਕਰਾਹਾ ਪਿਆ, ਸੁਪਰ ਸੀਡਰ ਆ ਤੇ ਉਹ ਰੂਟਾਵੀਟਰ ਆ ਤੇ ਉਹ ਦੋ ਰੀਪਰ ਖੜੇ ਆਪਣੇ ਕੋਲ ਤੂੜੀ ਵਾਲੇ
ਤੇ ਉਧਰ ਤੂੜੀ ਵਾਲੇ ਰੀਪਰ ਵੀ ਖੜੇ। ਮਤਲਬ ਟੋਟਲੀ ਤੁਹਾਡੇ ਕੋਲੇ ਖੇਤੀਬਾੜੀ ਦੇ ਸੰਦ ਨੇ ਜਿਹੜੇ।
ਹੈਗੇ, ਸਾਰੇ ਹੈਗੇ ਬਾਈ। ਰੀਪਰ ਵੀ ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਲੈਣਾ, ਆਪਾਂ ਇੱਕ 75,000 ਦਾ ਦੇ ਦਾਂਗੇ। ਇੰਨੇ ਕੁ ਦਾ ਤੋਲ ਚ ਵਗ ਜਾਂਦਾ ਬਾਈ ਕਬਾੜ ਚ।
ਠੀਕ ਹੈ। ਤੇ ਇੱਧਰ ਆ ਦੋ ਟਰੈਕਟਰ ਖੜੇ ਨੇ,
ਤੇ ਹਾਂ ਬਾਈ ਜੀ, ਇਹ 1999 ਮਾਡਲ FORD ਆ 3600, ਸਾਰਾ ਓਰੀਜਨਲ ਆ, ਇੰਜਣ ਗੇਅਰ ਦਾ ਪੂਰਾ ਚੰਗਾ ਹੈ ਬਾਈ, ਮਗਰਾਟ ਵਗੈਰਾ ਸਾਰੇ ਵਧੀਆ ਨੇ।
FORD 3600। ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਕਰਦੇ ਆ ਆਪਾਂ 1,20,000।
ਕੋਈ ਮਾਣ ਤਾਣ
ਮਾਣ ਤਾਣ ਜਿੰਨਾ ਕਹੋਗੇ ਕਰ ਦਾਂਗੇ ਮਹਾਰਾਜ।
ਪੂਰਾ ਲੱਖ ਚ ਹੋ ਜੂ?
ਚੱਲ ਜੇ ਤੁਸੀਂ ਕਹਿੰਦੇ ਹੋ ਤਾਂ ਲੱਖ 'ਚ ਹੀ ਦੇ ਦਾਂਗੇ ਬਾਈ ਯਾਰ, ਚਾਹੇ ਨਾ ਬਚੇ, ਚਾਹੇ ਪੱਲਿਓਂ ਪੈ ਜਾਣ ਬਾਈ ਯਾਰ।
ਲਓ ਵੀ, ਕਹਿੰਦੇ ਪਲਟੀਨੇ ਦੇ ਰੇਟ 'ਚ ਤੁਹਾਨੂੰ।
ਹੋਰ ਦੱਸ, ਲੱਖ ਦਾ ਹੀ ਦੇ ਦਾਂਗੇ ਆਪਾਂ।
ਬਸ ਠੀਕ ਹੈ, ਮਤਲਬ ਠੀਕ ਹੈ।
ਹੋਰ ਦੱਸ, ਜਦ ਤੁਸੀਂ ਕਹਿਤਾ ਹੁਣ ਕੋਈ ਗੱਲ ਨਹੀਂ।
ਤੇ ਆਹ ਸਵਰਾਜ 735, ਇਹ ਕਿੰਨੇ ਮਾਡਲ ਹੈ?
ਇਹ ਸਵਰਾਜ 735 ਆ ਬਾਈ, ਇਹ 94 ਮਾਡਲ ਆ ਬਾਈ। ਇਹ ਵੀ ਟਰੈਕਟਰ ਚੰਗਾ, ਮਗਰਾਟ ਦੁਬਾਰੇ ਲੱਗੇ ਹੋਇਆ, ਸਾਰਾ ਬਾਕੀ ਓਰੀਜਨਲ ਆ।
ਠੀਕ ਹੈ ਜੀ।
ਇਹ ਆਪਾਂ 1,10,000 ਦਾ ਕਹਿੰਦੇ ਆ ਬਾਈ।
ਤੇ ਇਹ ਵੀ ਫਿਰ ਲੱਖ 'ਚ ਹੀ ਹੋ ਗਿਆ।
ਤੁਹਾਡੀ ਮਰਜ਼ੀ ਆ, ਜੇ ਤੁਸੀਂ ਲੱਖ ਦਾ ਕਹਿੰਦੇ ਹੋ ਲੱਖ ਦਾ ਦੇ ਦਾਂਗੇ। ਹੋਰ ਦੱਸੋ।
ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ ਸੱਤੇ ਕੋਲੇ, ਪਟਿਆਲਾ ਭਾਦਸੋਂ ਰੋਡ ਤੇ ਦਿੱਤੂਪੁਰ ਜੱਟਾਂ, ਬਾਈ ਦਾ ਨੰਬਰ ਸਕਰੀਨ ਤੇ ਆ।
ਦਿੱਤੂਪੁਰ ਜੱਟਾਂ ਬਾਈ,
ਤੇ ਇਹਦੀ ਫਿਰ ਲੱਖ 'ਚ ਹੀ ਹੋ ਜੂ ਇਹ ਵੀ।
ਲੱਖ ਲੱਖ ਚ ਹੀ ਕਰ ਦਾਂਗੇ ਬਾਈ, 1000 ਦਾ ਤੇਲ ਵੀ ਪਾ ਕੇ ਦੇ ਦਾਂਗੇ।
ਲਓ ਵੀ, ਕਹਿੰਦੇ ਤੁਹਾਡੇ ਵਾਸਤੇ ਜਿਹੜਾ ਵੀ ਟਰੈਕਟਰ ਲਊਗਾ ਉਹਨਾਂ ਵਾਸਤੇ ਜਿਹੜੇ ਟਰੈਕਟਰ ਦੇ ਵਿੱਚ 1000 ਰੁਪਏ ਦਾ ਡੀਜ਼ਲ ਵੀ ਪਾ ਕੇ ਦੇਣੀ, ਤਾਂ 99000 ਚ ਰਹਿ ਗਿਆ।
ਹੋਰ ਦੱਸੋ। ਬਿਲਕੁਲ ਬਿਲਕੁਲ ਬਾਈ, 99,000 ਚ ਰਹਿ ਗਿਆ।
ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਹੋਰ ਵੀਡੀਓ ਵਿੱਚ। ਧੰਨਵਾਦ ਜੀ।
ਧੰਨਵਾਦ।